ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੋ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ। ਸੋ ਅਸੀਂ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਕੀਤੇ, ਜਿਹਦੇ ਵਿੱਚ ਸਾਰੇ ਐਸਐਚਓਸ, ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮੰਗਾਈ ਸੀ ਏਪੀਆਰ, ਜਿਹਦੇ ਵਿੱਚ ਘੱਟੋ ਘੱਟ ਡੇਢ ਸੌ ਆਪਣੇ ਅਫਸਰਸ ਹੈਗੇ, ਜਿਨ੍ਹਾਂ ਨੇ ਮਾੜੇ ਬੰਦੇ ਜਿਹੜੇ ਇੱਥੇ ਸਾਨੂੰ ਪਤਾ ਲੱਗ ਰਿਹਾ ਵੀ ਨਾਲ ਨਾਲ ਬੇਲ ਤੇ ਆਏ ਨੇ, ਜਿਹੜੇ ਦੁਬਾਰਾ ਫੇਰ ਕਰ ਰਹੇ ਨੇ, ਤੇ ਉਹਨਾਂ ਦੇ ਅਸੀਂ ਇੱਥੇ ਰੇਡ ਕੀਤੀ ਸੀ ਵੀ ਇਹਨਾਂ ਨੂੰ ਦੇਖੀਏ ਵੀ ਇਹ ਦੁਬਾਰਾ ਕਿਹੜੇ ਪਾਸੇ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਚੱਲਦਾ ਹੈ।
ਅੱਜ ਕੀ ਬਰਾਮਦਗੀ ਹੋਈ ਜੀ?
ਤੇ ਹਾਲੇ ਅਸੀਂ ਦੋ ਕੁ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਹਾਲੇ ਬਾਕੀ ਹਲੇ ਹਲੇ ਸ਼ੁਰੂ ਹੀ ਹੋਇਆ ਹੈਗਾ।
ਅੱਛਾ।
ਤੇ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰ ਰਹੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੱਜ ਕੱਲ੍ਹ ਕੀਤੀ। ਇਹ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੋ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ। ਸੋ ਅਸੀਂ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਕੀਤੇ, ਜਿਹਦੇ ਵਿੱਚ ਸਾਰੇ ਐਸਐਚਓਸ, ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮੰਗਾਈ ਸੀ ਏਪੀਆਰ, ਜਿਹਦੇ ਵਿੱਚ ਘੱਟੋ ਘੱਟ ਡੇਢ ਸੌ ਆਪਣੇ ਅਫਸਰਸ ਹੈਗੇ, ਜਿਨ੍ਹਾਂ ਨੇ ਮਾੜੇ ਬੰਦੇ ਜਿਹੜੇ ਇੱਥੇ ਸਾਨੂੰ ਪਤਾ ਲੱਗ ਰਿਹਾ ਵੀ ਨਾਲ ਨਾਲ ਬੇਲ ਤੇ ਆਏ ਨੇ, ਜਿਹੜੇ ਦੁਬਾਰਾ ਫੇਰ ਕਰ ਰਹੇ ਨੇ, ਤੇ ਉਹਨਾਂ ਦੇ ਅਸੀਂ ਇੱਥੇ ਰੇਡ ਕੀਤੀ ਸੀ ਵੀ ਇਹਨਾਂ ਨੂੰ ਦੇਖੀਏ ਵੀ ਇਹ ਦੁਬਾਰਾ ਕਿਹੜੇ ਪਾਸੇ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਚੱਲਦਾ ਹੈ।
ਅੱਜ ਕੀ ਬਰਾਮਦਗੀ ਹੋਈ ਜੀ?
ਤੇ ਹਾਲੇ ਅਸੀਂ ਦੋ ਕੁ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਹਾਲੇ ਬਾਕੀ ਹਲੇ ਹਲੇ ਸ਼ੁਰੂ ਹੀ ਹੋਇਆ ਹੈਗਾ।
ਅੱਛਾ।
ਤੇ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰ ਰਹੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੱਜ ਕੱਲ੍ਹ ਕੀਤੀ। ਇਹ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੋ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ। ਸੋ ਅਸੀਂ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਕੀਤੇ, ਜਿਹਦੇ ਵਿੱਚ ਸਾਰੇ ਐਸਐਚਓਸ, ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮੰਗਾਈ ਸੀ ਏਪੀਆਰ, ਜਿਹਦੇ ਵਿੱਚ ਘੱਟੋ ਘੱਟ ਡੇਢ ਸੌ ਆਪਣੇ ਅਫਸਰਸ ਹੈਗੇ, ਜਿਨ੍ਹਾਂ ਨੇ ਮਾੜੇ ਬੰਦੇ ਜਿਹੜੇ ਇੱਥੇ ਸਾਨੂੰ ਪਤਾ ਲੱਗ ਰਿਹਾ ਵੀ ਨਾਲ ਨਾਲ ਬੇਲ ਤੇ ਆਏ ਨੇ, ਜਿਹੜੇ ਦੁਬਾਰਾ ਫੇਰ ਕਰ ਰਹੇ ਨੇ, ਤੇ ਉਹਨਾਂ ਦੇ ਅਸੀਂ ਇੱਥੇ ਰੇਡ ਕੀਤੀ ਸੀ ਵੀ ਇਹਨਾਂ ਨੂੰ ਦੇਖੀਏ ਵੀ ਇਹ ਦੁਬਾਰਾ ਕਿਹੜੇ ਪਾਸੇ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਚੱਲਦਾ ਹੈ।
ਅੱਜ ਕੀ ਬਰਾਮਦਗੀ ਹੋਈ ਜੀ?
ਤੇ ਹਾਲੇ ਅਸੀਂ ਦੋ ਕੁ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਹਾਲੇ ਬਾਕੀ ਹਲੇ ਹਲੇ ਸ਼ੁਰੂ ਹੀ ਹੋਇਆ ਹੈਗਾ।
ਅੱਛਾ।
ਤੇ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰ ਰਹੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੱਜ ਕੱਲ੍ਹ ਕੀਤੀ। ਇਹ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੋ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ। ਸੋ ਅਸੀਂ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਕੀਤੇ, ਜਿਹਦੇ ਵਿੱਚ ਸਾਰੇ ਐਸਐਚਓਸ, ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮੰਗਾਈ ਸੀ ਏਪੀਆਰ, ਜਿਹਦੇ ਵਿੱਚ ਘੱਟੋ ਘੱਟ ਡੇਢ ਸੌ ਆਪਣੇ ਅਫਸਰਸ ਹੈਗੇ, ਜਿਨ੍ਹਾਂ ਨੇ ਮਾੜੇ ਬੰਦੇ ਜਿਹੜੇ ਇੱਥੇ ਸਾਨੂੰ ਪਤਾ ਲੱਗ ਰਿਹਾ ਵੀ ਨਾਲ ਨਾਲ ਬੇਲ ਤੇ ਆਏ ਨੇ, ਜਿਹੜੇ ਦੁਬਾਰਾ ਫੇਰ ਕਰ ਰਹੇ ਨੇ, ਤੇ ਉਹਨਾਂ ਦੇ ਅਸੀਂ ਇੱਥੇ ਰੇਡ ਕੀਤੀ ਸੀ ਵੀ ਇਹਨਾਂ ਨੂੰ ਦੇਖੀਏ ਵੀ ਇਹ ਦੁਬਾਰਾ ਕਿਹੜੇ ਪਾਸੇ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਚੱਲਦਾ ਹੈ।
ਅੱਜ ਕੀ ਬਰਾਮਦਗੀ ਹੋਈ ਜੀ?
ਤੇ ਹਾਲੇ ਅਸੀਂ ਦੋ ਕੁ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਹਾਲੇ ਬਾਕੀ ਹਲੇ ਹਲੇ ਸ਼ੁਰੂ ਹੀ ਹੋਇਆ ਹੈਗਾ।
ਅੱਛਾ।
ਤੇ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰ ਰਹੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੱਜ ਕੱਲ੍ਹ ਕੀਤੀ। ਇਹ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੇ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ। ਸੋ ਅਸੀਂ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਕੀਤੇ, ਜਿਸ ਦੇ ਵਿੱਚ ਸਾਰੇ ਐਸਐਚਓਸ, ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮੰਗਾਈ ਸੀ ਏਪੀਆਰ, ਜਿਹਦੇ ਵਿੱਚ ਘੱਟੋ ਘੱਟ ਡੇਢ ਸੌ ਆਪਣੇ ਅਫਸਰਸ ਹੈਗੇ, ਜਿਨ੍ਹਾਂ ਨੇ ਮਾੜੇ ਬੰਦੇ ਜਿਹੜੇ ਇੱਥੇ ਹਲੇ ਸਾਨੂੰ ਪਤਾ ਲੱਗ ਰਿਹਾ ਵੀ ਨਾਲ ਨਾਲ ਬੇਲ ਤੇ ਆਏ ਨੇ, ਜਿਹੜੇ ਦੁਬਾਰਾ ਫੇਰ ਕਰ ਰਹੇ ਨੇ, ਤੇ ਉਹਨਾਂ ਦੇ ਅਸੀਂ ਇੱਥੇ ਰੇਡ ਕੀਤੀ ਸੀ ਵੀ ਇਹਨਾਂ ਨੂੰ ਦੇਖੀਏ ਵੀ ਇਹ ਦੁਬਾਰਾ ਕਿਹੜੇ ਪਾਸੇ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਚੱਲ ਰਿਹਾ ਹੈ।
ਅੱਜ ਕੀ ਬਰਾਮਦਗੀ ਹੋਈ ਜੀ?
ਤੇ ਹਾਲੇ ਅਸੀਂ ਦੋ ਕੁ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਹਾਲੇ ਬਾਕੀ ਹਲੇ ਹਲੇ ਸ਼ੁਰੂ ਹੀ ਹੋਇਆ ਹੈਗਾ ਤੇ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰ ਰਹੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੱਜ ਕੱਲ੍ਹ ਕੀਤੀ।
ਅੱਛਾ ਜੀ।